ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਜੋ ਅਸੀਂ ਉਪਾਅ ਲੈ ਕੇ ਆਏ ਆ, ਉਸ ਉਪਾਅ ਨੂੰ ਤੁਸੀਂ ਇੱਕ ਲੱਕੜੀ ਦੇ ਨਾਲ ਕਰਕੇ ਤੇ ਆਪਣੇ ਘਰ ਦੇ ਵਿੱਚ ਅਜਿਹੀ ਜਗ੍ਹਾ ਤੇ ਉਸ ਨੂੰ ਲਟਕਾ ਦੇਣਾ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਤੁਸੀਂ ਵਿਸ਼ਵਾਸ ਦੇ ਨਾਲ ਕਰੋਗੇ, ਭਾਵਨਾ ਦੇ ਨਾਲ ਕਰੋਗੇ, ਤੇ ਤੁਹਾਡੇ ਉੱਪਰ ਜੇਕਰ ਕੋਈ ਵਿਅਕਤੀ ਤਾਂਤਰਿਕ ਕਿਰਿਆਵਾਂ ਕਰਵਾ ਰਿਹਾ ਹੈ, ਕਾਲਾ ਜਾਦੂ ਟੂਣਾ ਜਾਂ ਕਰਵਾ ਰਿਹਾ ਹੈ, ਤੇ ਜਾਂ ਫਿਰ ਤੁਹਾਡਾ ਕੋਈ ਦੁਸ਼ਮਣ ਹੈ ਜੋ ਤੁਹਾਨੂੰ ਕਾਫੀ ਲੰਬੇ ਸਮੇਂ ਤੋਂ ਪਰੇਸ਼ਾਨ ਕਰ ਰਿਹਾ ਹੈ। ਤੇ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਉਹਨਾਂ ਦਾ ਤਾਂ ਕੋਈ ਦੁਸ਼ਮਣ ਵੀ ਨਹੀਂ, ਉਹ ਤਾਂ ਜਾਣਦੇ ਨਹੀਂ ਕਿ ਉਹਨਾਂ ਦਾ ਦੁਸ਼ਮਣ ਕੌਣ ਹੈ ਕੌਣ ਨਹੀਂ। ਕਹਿਣ ਦਾ ਭਾਵ ਇਹੀ ਕਿ ਜਿਨ੍ਹਾਂ ਦੇ ਗੁਪਤ ਦੁਸ਼ਮਣ ਨੇ, ਉਹਨਾਂ ਦੇ ਘਰ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮ ਚੱਲ ਰਹੀਆਂ ਨੇ, ਉਹ ਵੀ ਇਸ ਉਪਾਅ ਨੂੰ ਕਰ ਸਕਦੇ ਨੇ। ਇਹ ਉਪਾਅ ਬਹੁਤ ਹੀ ਜ਼ਿਆਦਾ ਸਿੰਪਲ ਤੇ ਸਰਲ ਤੇ ਆਸਾਨੀ ਦੇ ਨਾਲ ਅਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਇਸ ਉਪਾਅ ਨੂੰ ਕਰ ਸਕਦੇ ਹਾਂ। ਜੇਕਰ ਤੁਹਾਡੇ ਦੁਸ਼ਮਣਾਂ ਨੇ ਤੁਹਾਨੂੰ ਚਾਰੋਂ ਤਰਫ ਤੋਂ ਘੇਰਿਆ ਹੋਇਆ, ਆਪਣੀ ਤਾਕਤ ਦੇ ਨਾਲ ਤੁਹਾਨੂੰ ਡਰਾ ਧਮਕਾ ਕੇ ਰੱਖਦੇ ਨੇ, ਤਾਂ ਤੁਸੀਂ ਇਸ ਉਪਾਅ ਨੂੰ ਜਦੋਂ ਕਰੋਗੇ ਤੇ ਉਹਨਾਂ ਦੀ ਜਿਹੜੀ ਸ਼ਕਤੀ ਹੈ ਬਿਲਕੁਲ ਹੀ ਖਤਮ ਹੋ ਜਾਵੇਗੀ। ਇਸੇ ਤਰ੍ਹਾਂ ਜੋ ਅੱਜ ਕੱਲ੍ਹ ਦਾ ਕਲਯੁੱਗ ਦਾ ਸਮਾਂ ਏ, ਉਸ ਦੇ ਵਿੱਚ ਦੁਸ਼ਮਣ ਸਾਹਮਣੇ ਤੋਂ ਆ ਕੇ ਵਾਰ ਨਹੀਂ ਕਰਦੇ, ਸਾਡੀ ਪਿੱਠ ਪਿੱਛੇ ਵਾਰ ਕਰਦੇ ਨੇ, ਪਿੱਠ ਪਿੱਛੇ ਕਈ ਤਰ੍ਹਾਂ ਦੀਆਂ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਨੇ, ਜਿਨ੍ਹਾਂ ਦੇ ਨਾਲ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਵੀ ਸਾਡੇ ਘਰ ਦੇ ਵਿੱਚ ਕਈ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਅਚਾਨਕ ਸਾਡੇ ਘਰ ਦੇ ਵਿੱਚ ਦੁਰਘਟਨਾ ਦਾ ਹੋ ਜਾਣਾ, ਸਾਡੇ ਘਰ ਦੇ ਵਿੱਚ ਬਿਮਾਰੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਪੈਸਾ ਰੁਕਦਾ ਨਹੀਂ, ਬਿਮਾਰੀ ਤੇ ਸਾਰਾ ਖਰਚ ਹੋ ਜਾਂਦਾ ਹੈ, ਗਰੀਬੀ ਤੇ ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਕਈ ਵਾਰ ਜਿੰਨੀਆਂ ਵੀ ਪਰੇਸ਼ਾਨੀਆਂ ਸਾਡੇ ਘਰ ਦੇ ਵਿੱਚ ਆਉਂਦੀਆਂ ਨੇ ਨਾ, ਉਹਨਾਂ ਦੇ ਪਿੱਛੇ ਦਾ ਜੋ ਹੱਥ ਹੁੰਦਾ ਹੈ ਉਹ ਸਾਡੇ ਦੁਸ਼ਮਣਾਂ ਦਾ ਹੀ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਗੁਪਤ ਜੇਕਰ ਦੁਸ਼ਮਣ ਨੇ, ਉਹ ਤੁਹਾਡੇ ਸਾਹਮਣੇ ਨਹੀਂ ਆਉਂਦੇ, ਤੁਹਾਡੀ ਪਿੱਠ ਪਿੱਛੇ ਵਾਰ ਕਰਦੇ ਨੇ, ਤੇ ਇਹ ਲੱਕੜੀ ਦਾ ਇੱਕ ਛੋਟਾ ਜਿਹਾ ਉਪਾਅ ਜਿਹੜਾ ਤੁਸੀਂ ਕਰਨਾ ਹੈ ਤੇ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਤੇ ਦੁੱਖ ਤਕਲੀਫ ਨੂੰ ਦੂਰ ਕਰ ਸਕਦਾ ਹੈ। ਇਸ ਉਪਾਅ ਨੂੰ ਜੇਕਰ ਅਸੀਂ ਵਿਸ਼ਵਾਸ ਦੇ ਨਾਲ ਕਰਾਂਗੇ ਨਾ, ਤੇ ਸਾਡਾ ਚਾਹ ਕੇ ਵੀ ਕੋਈ ਕੁਝ ਨਹੀਂ ਵਿਗਾੜ ਸਕਦਾ, ਤੇ ਜਿਹੜੇ ਸਾਡੇ ਕਾਰੋਬਾਰ ਦੇ ਵਿੱਚ ਰੁਕਾਵਟਾਂ ਆਉਂਦੀਆਂ ਸਨ ਉਹ ਵੀ ਤੁਰੰਤ ਹੀ ਦੂਰ ਹੋ ਜਾਣਗੀਆਂ। ਜਿਵੇਂ ਕਿ ਕਈ ਲੋਕ ਤਾਂ ਇਸ ਤਰ੍ਹਾਂ ਦੇ ਵਿੱਚ ਹੁੰਦੇ ਨੇ, ਜਿਵੇਂ ਕਿ ਤੁਹਾਡੀ ਪ੍ਰਾਪਰਟੀ ਹੁੰਦੀ ਹੈ, ਪ੍ਰਾਪਰਟੀ ਤੁਹਾਡੀ ਨੂੰ ਹੜੱਪਣਾ ਚਾਹੁੰਦਾ ਹੈ ਕੋਈ, ਤਾਂ ਉਹ ਪ੍ਰਾਪਰਟੀ ਕਿਵੇਂ ਲਏਗਾ? ਤੁਹਾਨੂੰ ਉਸ ਨੂੰ ਖਤਮ ਕਰਨਾ ਪਏਗਾ।
ਕਹਿਣ ਦਾ ਭਾਵ ਕਿ ਤੁਹਾਨੂੰ ਮਾਰਨਾ ਪਏਗਾ, ਉਸ ਤੋਂ ਬਾਅਦ ਹੀ ਪ੍ਰਾਪਰਟੀ ਉਸ ਨੂੰ ਮਿਲ ਸਕਦੀ ਹੈ। ਸੋ ਇਸ ਤਰ੍ਹਾਂ ਦੀਆਂ ਉਹ ਘਟਨਾਵਾਂ ਜਿਹੜੀਆਂ, ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਉਹ ਕਰਕੇ ਤੁਹਾਨੂੰ ਕਈ ਤਰ੍ਹਾਂ ਦੇ ਦੁੱਖ ਤਕਲੀਫ ਦਿੰਦਾ ਹੈ। ਇਸ ਤਰੀਕੇ ਦੇ ਨਾਲ ਜੋ ਵੀ ਲੋਕ ਤੁਹਾਡੇ ਤੋਂ ਕੁਝ ਨਾ ਕੁਝ ਖੋਹਣਾ ਚਾਹੁੰਦੇ ਨੇ, ਉਹ ਤੁਹਾਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਦੇ ਵਿੱਚ ਪਾਉਣਗੇ, ਜਿਸ ਤੋਂ ਬਾਅਦ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ, ਪ੍ਰੋਬਲਮ, ਲੜਾਈ ਝਗੜੇ, ਕਲੇਸ਼ ਜਿਹੜਾ ਉਹ ਵੱਧ ਜਾਂਦਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਦੁਸ਼ਮਣਾਂ ਦਾ ਨਾਸ਼ ਤਾਂ ਹੋਵੇਗਾ ਹੀ ਹੋਵੇਗਾ ਤੇ ਇਸ ਤੋਂ ਇਲਾਵਾ ਜੇਕਰ ਉਹਨਾਂ ਨੇ ਤੁਹਾਡੇ ਉੱਪਰ ਕੋਈ ਕਾਲਾ ਜਾਦੂ ਟੂਣਾ ਜਾਂ ਫਿਰ ਤਾਂਤਰਿਕ ਕਿਰਿਆਵਾਂ ਕਰਵਾਈਆਂ ਹੋਈਆਂ ਨੇ, ਉਹਨਾਂ ਦਾ ਅਸਰ ਵੀ ਤੁਰੰਤ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਵੇਗਾ। ਇਸ ਉਪਾਅ ਨੂੰ ਕਿਵੇਂ ਕਰਨਾ, ਕਿਸ ਲੱਕੜੀ ਦੇ ਨਾਲ ਕਰਨਾ, ਕਿੱਥੋਂ ਲੈ ਕੇ ਆਉਣੀ, ਕਿਸ ਤਰੀਕੇ ਦੇ ਨਾਲ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਉਪਾਅ ਦੀ ਸਭ ਤੋਂ ਵੱਡੀ ਤੇ ਖਾਸ ਗੱਲ ਇਹ ਆ ਕਿ ਇਸ ਉਪਾਅ ਨੂੰ ਕਰਨ ਤੋਂ ਬਾਅਦ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਕੋਈ ਵੀ ਜਾਦੂ ਟੂਣਾ ਤੇ ਜਾਂ ਇਸ ਤਰ੍ਹਾਂ ਦੀ ਕੋਈ ਵੀ ਤਾਂਤਰਿਕ ਕਿਰਿਆ ਹੈ ਜਿਹੜੀ ਉਹ ਕੰਮ ਨਹੀਂ ਕਰੇਗੀ। ਭਾਵੇਂ ਕੋਈ ਵੀ ਤੁਹਾਡੇ ਘਰ ਦੇ ਉੱਪਰ ਜਾਦੂ ਟੂਣਾ ਕਰਵਾ ਰਿਹਾ, ਉਹ ਤੁਹਾਡੇ ਘਰ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਬੁਰਾ ਪ੍ਰਭਾਵ ਨਹੀਂ ਪਾਵੇਗਾ ਸਿਰਫ ਇਸ ਉਪਾਅ ਨੂੰ ਕਰਨ ਦੇ ਨਾਲ। ਇਸ ਉਪਾਅ ਨੂੰ ਤੁਸੀਂ ਜਾਂ ਤਾਂ ਮੱਸਿਆ ਦੇ ਦਿਨ ਕਰ ਸਕਦੇ ਹੋ ਤੇ ਜਾਂ ਫਿਰ ਪੂਰਨਮਾਸ਼ੀ ਦੇ ਦਿਨ ਕਰ ਸਕਦੇ ਹੋ। ਤੇ ਜੇਕਰ ਮੱਸਿਆ ਜਾਂ ਪੂਰਨਮਾਸ਼ੀ ਦੇ ਦਿਨ ਤੁਸੀਂ ਨਹੀਂ ਕਰ ਸਕਦੇ ਕਿਸੇ ਪ੍ਰੋਬਲਮ ਦੇ ਕਰਕੇ, ਤਾਂ ਤੁਸੀਂ ਇਸ ਉਪਾਅ ਨੂੰ ਮੰਗਲਵਾਰ ਜਾਂ ਫਿਰ ਸ਼ਨੀਵਾਰ ਦੇ ਦਿਨ ਨੂੰ ਵੀ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਇਸ ਉਪਾਅ ਨੂੰ ਐਤਵਾਰ ਦੇ ਦਿਨ ਭੁੱਲ ਕੇ ਵੀ ਨਹੀਂ ਕਰਨਾ। ਬਾਕੀ ਦਿਨ ਤੁਸੀਂ ਕਰ ਸਕਦੇ ਹੋ, ਬਟ ਜੇਕਰ ਤੁਸੀਂ ਸ਼ਨੀਵਾਰ ਜਾਂ ਮੰਗਲਵਾਰ ਦੇ ਦਿਨ ਕਰੋਗੇ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਵੇਗਾ। ਇਸ ਉਪਾਅ ਨੂੰ ਕਰਨ ਦੇ ਲਈ ਅਸੀਂ ਤੁਹਾਨੂੰ 5 ਦਰਖਤ ਦੱਸਣ ਜਾ ਰਹੇ ਹਾਂ। ਇਹਨਾਂ ਪੰਜਾਂ ਦਰਖਤਾਂ ਦੇ ਵਿੱਚੋਂ ਕਿਸੇ ਵੀ ਇੱਕ ਦਰਖਤ ਦੀ ਤੁਸੀਂ ਲੱਕੜ ਲਿਆ ਸਕਦੇ ਹੋ। ਸਭ ਤੋਂ ਪਹਿਲਾਂ ਜਿਹੜਾ ਦਰਖਤ ਏ ਉਹ ਅਰੰਡੀ ਦਾ ਦਰਖਤ ਏ।
ਜਿਸ ਦਾ ਆਪਾਂ ਸਾਰੇ ਜਾਣਦੇ ਹਾਂ ਕਿ ਤੇਲ ਵੀ ਤਿਆਰ ਹੁੰਦਾ ਹੈ। ਇਸ ਦੇ ਨਾਲ ਨਾਲ ਦੂਸਰਾ ਪੇੜ ਧਤੂਰੇ ਦਾ, ਧਤੂਰੇ ਦਾ ਪੇੜ ਜੋ ਕਿ ਬੜੀ ਆਸਾਨੀ ਦੇ ਨਾਲ ਸਾਡੇ ਆਸ-ਪਾਸ ਹੀ ਸਾਨੂੰ ਮਿਲ ਜਾਂਦਾ ਹੈ। ਇਸ ਤੋਂ ਇਲਾਵਾ ਸ਼ਨੀ ਦਾ ਪੇੜ, ਸ਼ਨੀ ਦਾ ਪੇੜ ਵੀ ਤੁਹਾਨੂੰ ਆਸਾਨੀ ਦੇ ਨਾਲ ਮਿਲ ਜਾਵੇਗਾ, ਜੋ ਕਿ ਸ਼ਨੀ ਦੇਵ ਨੂੰ ਬਹੁਤ ਹੀ ਜ਼ਿਆਦਾ ਪ੍ਰਸੰਨ ਹੈ। ਇਸ ਤੋਂ ਇਲਾਵਾ ਕਨੇਰ ਦਾ ਪੇੜ, ਇਹ ਦੋ ਤਰ੍ਹਾਂ ਦਾ ਹੁੰਦਾ ਹੈ, ਇੱਕ ਤਾਂ ਪੀਲਾ ਹੁੰਦਾ ਹੈ, ਇੱਕ ਵਾਈਟ ਹੁੰਦਾ ਹੈ। ਤੇ ਜੇਕਰ ਤੁਹਾਨੂੰ ਵਾਈਟ ਪੇੜ ਕਨੇਰ ਦਾ ਮਿਲ ਜਾਵੇ ਤਾਂ ਉਹ ਬਹੁਤ ਹੀ ਜ਼ਿਆਦਾ ਬਿਹਤਰ ਹੈ ਇਸ ਉਪਾਅ ਨੂੰ ਕਰਨ ਦੇ ਲਈ। ਤੇ ਜੇਕਰ ਤੁਹਾਨੂੰ ਇਹ ਨਹੀਂ ਮਿਲਦਾ ਤਾਂ ਤੁਸੀਂ ਪੀਲੇ ਤੇ ਲਾਲ ਕਨੇਰ ਤੋਂ ਵੀ ਕੰਮ ਚਲਾ ਸਕਦੇ ਹੋ। ਇਸ ਤੋਂ ਇਲਾਵਾ ਬੇਲ ਦਾ ਪੇੜ, ਇਹ ਪੰਜ ਜਿਹੜੇ ਦਰਖਤ ਹੋ ਗਏ ਨੇ, ਤੁਸੀਂ ਕੀ ਕਰਨਾ, ਇਹਨਾਂ ਪੰਜਾਂ ਦਰਖਤਾਂ ਦੀ ਥੋੜ੍ਹੀ ਥੋੜ੍ਹੀ ਕਰਕੇ ਤੁਸੀਂ ਲੱਕੜੀ ਲੈ ਲੈਣੀ ਹੈ। ਕਿ ਜਿਹੜੀ ਤੁਸੀਂ ਲੱਕੜੀ ਲੈ ਕੇ ਆਉਣੀ ਹੈ ਉਹ ਜ਼ਿਆਦਾ ਵੱਡੀ ਨਹੀਂ ਲੈ ਕੇ ਆਉਣੀ, ਸਮਝ ਲਓ ਕਿ 1-2 ਇੰਚ ਦੀ ਹੀ ਤੁਸੀਂ ਲੈ ਕੇ ਆਉਣੀ ਹੈ। ਤੇ ਲੱਕੜੀ ਜਿਹੜੀ ਤੁਸੀਂ ਲੈ ਕੇ ਆਉਣੀ, ਉਹ ਜਿਹੜਾ ਦਰਖਤ ਹੋਵੇਗਾ ਨਾ, ਉਹ ਦਰਖਤ ਦੇ ਦੱਖਣ ਹਿੱਸੇ ਦੇ ਸਾਈਡ ਤੋਂ ਤੁਸੀਂ ਇਹ ਲੱਕੜੀ ਲੈ ਕੇ ਆਉਣੀ ਹੈ। ਜਦੋਂ ਤੁਸੀਂ ਘਰ ਤੋਂ ਉਹ ਦਰਖਤ ਦੀ ਲੱਕੜੀ ਲੈਣ ਜਾਣਾ ਹੈ, ਥੋੜ੍ਹੇ ਜਿਹੇ ਤੁਸੀਂ ਚੌਲ ਤੇ ਸੰਧੂਰ ਲੈ ਕੇ ਚਲੇ ਜਾਣਾ ਹੈ। ਉਹ ਚੌਲ ਤੇ ਸੰਧੂਰ ਥੋੜ੍ਹੇ ਜਿਹੇ ਦਰਖਤ ਦੇ ਨੀਚੇ ਤੁਸੀਂ ਉਸ ਦਰਖਤ ਨੂੰ ਅਰਪਿਤ ਕਰਕੇ ਤੁਸੀਂ ਆਪਣੇ ਮਨ ਦੇ ਵਿੱਚ ਇਹ ਕਹਿਣਾ ਹੈ ਕਿ ਸਾਡੇ ਜਿਹੜੇ ਦੁਸ਼ਮਣ ਨੇ, ਬਹੁਤ ਸਾਰੇ ਸ਼ਤਰੂ ਦੁਸ਼ਮਣ ਨੇ ਜਿਨ੍ਹਾਂ ਨੇ ਸਾਨੂੰ ਕਾਫੀ ਲੰਬੇ ਸਮੇਂ ਤੋਂ ਪਰੇਸ਼ਾਨ ਕੀਤਾ ਹੋਇਆ ਹੈ ਤੇ ਮੈਨੂੰ ਚੈਨ ਦੇ ਨਾਲ ਜੀਣ ਨਹੀਂ ਦਿੰਦੇ, ਉਹ ਸਾਰੇ ਸ਼ਤਰੂ ਤੇ ਦੁਸ਼ਮਣਾਂ ਦਾ ਤੁਸੀਂ ਨਾਸ਼ ਕਰੋ। ਉਸ ਦੇ ਲਈ ਮੈਂ ਆਪਣੇ ਘਰ ਦੇ ਵਿੱਚ ਇੱਕ ਸਿੰਪਲ ਘਰੇਲੂ ਜਿਹਾ ਉਪਾਅ ਕਰਨ ਜਾ ਰਿਹਾ ਤੇ ਉਸ ਦੇ ਲਈ ਮੈਨੂੰ ਇੱਕ ਛੋਟੀ ਜਿਹੀ ਤੁਹਾਡੀ ਲੱਕੜੀ ਦੀ ਜ਼ਰੂਰਤ ਹੈ, ਜੋ ਕਿ ਮੈਂ ਤੁਹਾਡੇ ਦਰਖਤ ਤੋਂ ਲੈ ਕੇ ਜਾ ਰਿਹਾ। ਇਸ ਤਰੀਕੇ ਦੇ ਨਾਲ ਤੁਸੀਂ ਹਰ ਇੱਕ ਦਰਖਤ ਤੇ ਜਾ ਕੇ ਸੇਮ ਪ੍ਰੋਸੈਸ ਦੇ ਨਾਲ ਉਪਾਅ ਕਰਨਾ ਹੈ ਤੇ ਇਹ ਸਭ ਬੋਲ ਕੇ ਫਿਰ ਤੁਸੀਂ ਲੱਕੜੀ ਲੈ ਕੇ ਆਉਣੀ ਹੈ। ਤੇ ਜਿਹੜੀ ਤੁਸੀਂ ਲੱਕੜੀ ਲੈ ਕੇ ਆਉਣੀ ਹੈ, ਜਿਹੜੇ ਦਰਖਤ ਦੀ ਤੁਸੀਂ ਲਾਓਗੇ ਲੱਕੜੀ, ਉਹ ਦੱਖਣ ਹਿੱਸੇ ਦੇ ਦੱਖਣ ਦਿਸ਼ਾ ਦੇ ਵੱਲ ਦੀ ਤੁਸੀਂ ਲੱਕੜੀ ਹੈ ਜਿਹੜੀ 1-2 ਇੰਚ ਦੀ ਲੈ ਕੇ ਆਉਣੀ ਹੈ। ਇਸੇ ਤਰ੍ਹਾਂ ਪੰਜ ਦਰਖਤਾਂ ਦੀਆਂ ਲੱਕੜੀਆਂ ਲਿਆਉਣ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਦੇ ਵਿੱਚ ਆ ਜਾਣਾ ਹੈ। ਘਰ ਦੇ ਵਿੱਚ ਆਉਣ ਤੋਂ ਬਾਅਦ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਧਾਰਮਿਕ ਸਥਾਨ ਦਾ ਜਲ ਤੁਹਾਡੇ ਘਰ ਦੇ ਵਿੱਚ ਪਿਆ ਹੋਵੇਗਾ। ਤੁਸੀਂ ਉਸ ਜਲ ਦੇ ਨਾਲ ਇਹ ਜਿਹੜੀ ਲੱਕੜੀ ਲੈ ਕੇ ਆਏ ਹੋ, ਇਸ ਨੂੰ ਚੰਗੀ ਤਰ੍ਹਾਂ ਤੁਸੀਂ ਧੋ ਲੈਣਾ, ਸਾਫ਼ ਕਰ ਲੈਣਾ। ਜੇਕਰ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਧਾਰਮਿਕ ਸਥਾਨ ਦਾ ਜਲ ਨਹੀਂ ਹੈਗਾ ਤਾਂ ਤੁਸੀਂ ਗੰਗਾ ਜਲ ਦੇ ਨਾਲ ਇਹ ਲੱਕੜੀ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਸਕਦੇ ਹੋ।
ਇਸੇ ਤਰ੍ਹਾਂ ਇਸ ਲੱਕੜੀ ਨੂੰ ਧੋ ਕੇ ਸਾਫ਼ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਸੁਕਾ ਲੈਣਾ। ਸੁਕਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਛੋਟਾ ਜਿਹਾ ਰੁਮਾਲ ਸਾਈਜ਼ ਦਾ ਇੱਕ ਲਾਲ ਰੰਗ ਦਾ ਕੱਪੜਾ ਲੈ ਲੈਣਾ। ਉਸ ਕੱਪੜੇ ਦੇ ਵਿੱਚ ਇਸ ਲੱਕੜੀ ਨੂੰ ਤੁਸੀਂ ਬੰਨ੍ਹ ਕੇ ਰੱਖ ਲੈਣਾ ਤੇ ਰੱਖਣਾ ਤੁਸੀਂ ਆਪਣੇ ਘਰ ਦੇ ਵਿੱਚ ਜਿੱਥੇ ਪਾਠ ਪੂਜਾ ਵਾਲਾ ਸਥਾਨ ਹੈ, ਕੁਝ ਸਮੇਂ ਦੇ ਲਈ ਤੁਸੀਂ ਉੱਥੇ ਇਸ ਨੂੰ ਰੱਖ ਦੇਣਾ। ਤੇ ਜੇਕਰ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਨਹੀਂ ਬਣਿਆ ਹੋਇਆ ਤਾਂ ਤੁਸੀਂ ਇਸ ਨੂੰ ਜਿੱਥੇ ਬੈਠ ਕੇ ਪਰਮਾਤਮਾ ਦਾ ਨਾਮ ਲੈਂਦੇ ਹੋ, ਪਾਠ ਪੂਜਾ ਕਰਦੇ ਹੋ, ਉਸ ਸਥਾਨ ਤੇ ਕੁਝ ਸਮੇਂ ਦੇ ਲਈ ਤੁਸੀਂ ਰੱਖ ਦਿਓ। ਤੇ ਇਸ ਤਰੀਕੇ ਦੇ ਨਾਲ ਤੁਸੀਂ ਪਾਠ ਪੂਜਾ ਵਾਲੇ ਸਥਾਨ ਤੇ 5 ਤੋਂ 10 ਮਿੰਟ ਜਾਂ ਫਿਰ 15 ਮਿੰਟ ਦੇ ਤੱਕ ਇਸ ਤੁਸੀਂ ਲੱਕੜੀ ਨੂੰ ਰੱਖਣਾ ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਨੂੰ ਇੱਥੋਂ ਚੁੱਕ ਕੇ, ਜੇਕਰ ਤੁਸੀਂ ਕਿਸੇ ਫਲੈਟ ਦੇ ਵਿੱਚ ਰਹਿੰਦੇ ਹੋ ਤਾਂ ਤੁਹਾਡੀ ਬਾਲਕੋਨੀ ਬਣੀ ਹੋਵੇਗੀ ਤੇ ਤੁਸੀਂ ਉੱਥੇ ਇਸ ਲੱਕੜੀ ਨੂੰ ਤੁਸੀਂ ਲਟਕਾ ਸਕਦੇ ਹੋ। ਤੇ ਜੇਕਰ ਤੁਸੀਂ ਕਿਸੇ ਪਿੰਡ ਦੇ ਵਿੱਚ ਰਹਿੰਦੇ ਹੋ, ਤੁਹਾਡੇ ਘਰ ਦਾ ਮੇਨ ਗੇਟ ਹੈਗਾ ਏ, ਤਾਂ ਤੁਸੀਂ ਇਸ ਕੱਪੜੇ ਸਮੇਤ ਇਸ ਲੱਕੜੀ ਨੂੰ ਆਪਣੇ ਘਰ ਦੇ ਮੇਨ ਗੇਟ ਤੇ ਵੀ ਲਟਕਾ ਸਕਦੇ ਹੋ। ਬਸ ਇਸ ਨੂੰ ਤੁਸੀਂ ਟੰਗਣਾ ਬਾਲਕੋਨੀ ਜਾਂ ਫਿਰ ਆਪਣੇ ਘਰ ਦੇ ਮੇਨ ਗੇਟ ਤੇ, ਜਿੱਥੇ ਵੀ ਤੁਹਾਨੂੰ ਠੀਕ ਲੱਗਦਾ ਉੱਥੇ ਹੀ ਤੁਸੀਂ ਟੰਗ ਦੇਣਾ। ਤੇ ਇਹ ਜੋ ਲੱਕੜੀ ਤੁਸੀਂ ਲਟਕਾਈ, ਇਸ ਨੂੰ ਕਿੰਨਾ ਸਮਾਂ ਦੇ ਲਈ ਤੁਸੀਂ ਰੱਖਣਾ ਹੈ, ਕਿੰਨੇ ਸਮੇਂ ਬਾਅਦ ਬਦਲਣਾ ਹੈ। ਜਿਵੇਂ ਕਿ ਹੁਣ ਆਪਾਂ ਇਸ ਲੱਕੜੀ ਨੂੰ ਲਟਕਾਇਆ ਆਪਣੇ ਘਰ ਦੇ ਵਿੱਚ, ਤੇ ਜਿੰਨੇ ਵੀ ਆਸ-ਪਾਸ ਦੇ ਤੁਹਾਡੇ ਲੋਕ ਦੁਸ਼ਮਣ ਹੋਣਗੇ, ਜੇਕਰ ਉਹ ਤੁਹਾਡੇ ਉੱਪਰ ਕੁਝ ਕਰ ਕਰਵਾ ਵੀ ਰਹੇ ਨੇ ਤੇ ਉਹਨਾਂ ਦਾ ਤੁਹਾਡੇ ਉੱਪਰ ਕੋਈ ਵੀ ਪ੍ਰਭਾਵ ਨਹੀਂ ਪਏਗਾ, ਉਹ ਉੱਥੇ ਹੀ ਰੁਕ ਜਾਵੇਗਾ। ਤੇ ਇਸ ਤੋਂ ਇਲਾਵਾ ਇਹ ਉਪਾਅ ਕਰਨ ਤੋਂ ਬਾਅਦ ਵੀ ਜੇਕਰ ਤੁਹਾਡੇ ਦੁਸ਼ਮਣ ਤੁਹਾਡੇ ਉੱਪਰ ਕੁਝ ਕਰਨ ਕਰਵਾਉਣ ਬਾਰੇ ਸੋਚਣਗੇ ਵੀ ਤੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਪਛਤਾਉਣਗੇ। ਤੇ ਇਸ ਤੋਂ ਇਲਾਵਾ ਤੀਸਰੀ ਗੱਲ ਜੋ ਕਿ ਧਿਆਨ ਦੇ ਵਿੱਚ ਰੱਖਣ ਵਾਲੀ ਏ, ਇਸ ਨੂੰ ਖਾਸ ਕਰਕੇ ਤੁਸੀਂ ਧਿਆਨ 'ਚ ਰੱਖਣਾ, ਇਹ ਉਪਾਅ ਕਰਦੇ ਸਮੇਂ ਵੀ ਇਸ ਲੱਕੜੀ ਨੂੰ ਤੁਸੀਂ ਇੱਕ ਮਹੀਨੇ ਦੇ ਵਿੱਚ ਇੱਕ ਵਾਰ ਲਗਾ ਕੇ ਇੱਕ ਮਹੀਨੇ ਦੇ ਬਾਅਦ ਦੁਬਾਰਾ ਇਸ ਲੱਕੜੀ ਨੂੰ ਤੁਸੀਂ ਬਦਲਣਾ ਹੈ। ਜਿਵੇਂ ਕਿ ਤੁਸੀਂ ਇਸ ਉਪਾਅ ਨੂੰ ਜੇਕਰ ਪੂਰਨਮਾਸ਼ੀ ਦੇ ਦਿਨ ਕੀਤਾ ਤਾਂ ਇਹ ਪੂਰਨਮਾਸ਼ੀ ਅਗਲੀ ਇੱਕ ਮਹੀਨੇ ਬਾਅਦ ਆਏਗੀ, ਜੇਕਰ ਮੱਸਿਆ ਨੂੰ ਕੀਤਾ ਤਾਂ ਉਹ ਵੀ ਮਹੀਨੇ ਬਾਅਦ ਆਏਗੀ। ਇਸ ਕਰਕੇ ਇਸ ਨੂੰ ਤੁਸੀਂ ਮਹੀਨੇ ਦੇ ਬਾਅਦ ਹੀ ਚੇਂਜ ਕਰਨਾ ਹੈ। ਇਸੇ ਤਰੀਕੇ ਦੇ ਨਾਲ ਤੁਸੀਂ ਇੱਕ ਮਹੀਨੇ ਦੇ ਬਾਅਦ ਜਦੋਂ ਇਸ ਨੂੰ ਬਦਲੋਗੇ, ਜੋ ਪੁਰਾਣੀ ਲੱਕੜੀ ਹੋਵੇਗੀ ਉਸ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਜਾ ਕੇ ਇਸ ਨੂੰ ਜਲ ਪ੍ਰਵਾਹ ਕਰ ਦੇਣਾ ਤੇ ਉੱਥੇ ਸੇਮ ਹੀ ਪ੍ਰੋਸੈਸ ਦੇ ਨਾਲ ਉਪਾਅ ਕਰਕੇ ਨਵੀਂ ਲੱਕੜੀ ਨੂੰ ਤੁਸੀਂ ਲਿਆ ਕੇ ਲਟਕਾ ਦੇਣਾ। ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਤੁਹਾਨੂੰ ਇੱਕ ਮਹੀਨੇ ਦੇ ਵਿੱਚ ਹੀ ਇਸ ਦਾ ਰਿਜ਼ਲਟ ਮਿਲ ਜਾਵੇਗਾ ਤੇ ਦੂਸਰੇ ਮਹੀਨੇ ਦੇ ਵਿੱਚ ਤੁਹਾਨੂੰ ਇਹ ਉਪਾਅ ਕਰਨ ਦੀ ਜ਼ਰੂਰਤ ਵੀ ਨਹੀਂ ਪਵੇਗੀ।
ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਇੱਕ ਹੋਰ ਨਵੀਂ ਵੀਡੀਓ, ਨਵੀਂ ਜਾਣਕਾਰੀ ਤੇ ਨਵੇਂ ਉਪਾਅ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ।